ਹਾਲੇਲੂਇਆ। ਅੱਜ ਦੇ ਵਚਨ ਦੇ ਲਈ ਅਸੀਂ ਦੇਖਾਂਗੇ ਜ਼ਬੂਰਾਂ ਦੀ ਪੋਥੀ, ਉਹਦਾ 100 ਨੰਬਰ ਅਧਿਆਏ, ਉਹਦੇ ਪਹਿਲੀ ਤੇ ਦੂਜੀ ਆਇਤ। ਇਸ ਵਿੱਚ ਲਿਖਿਆ, ਹੇ ਸਾਰੀ ਧਰਤੀ ਦਿਓ, ਯਹੋਵਾ ਲਈ ਲਲਕਾਰੋ, ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ, ਜੈ ਜੈ ਕਰਦੇ ਹੋਏ ਉਸ ਦੀ ਹਜ਼ੂਰੀ ਵਿੱਚ ਆਓ। ਹਾਲੇਲੂਇਆ। ਜਦੋਂ ਅਸੀਂ ਯਹੋਵਾ ਪਰਮੇਸ਼ਰ ਕੋਲ ਆਉਂਦੇ ਹਾਂ, ਉਹਦੀ ਆਰਾਧਨਾ ਕਰਦੇ ਹਾਂ, ਉਹਨਾਂ ਦੀ ਵਡਿਆਈ ਕਰਦੇ ਹਾਂ, ਜਦੋਂ ਰੱਬ ਦੇ ਦਾਸ ਕੀ ਆਪਾਂ ਨੂੰ ਕਹਿੰਦੇ ਨੇ ਕਿ ਪਰਮੇਸ਼ਰ ਦੀ ਆਰਾਧਨਾ ਕਰੋ, ਪਰਮੇਸ਼ਰ ਦੀ ਵਡਿਆਈ ਕਰੋ, ਪਰਮੇਸ਼ਰ ਦੇ ਲਈ ਕੀ ਆ ਗੀਤ ਗਾਓ, ਪਰਮੇਸ਼ਰ ਦਾ ਵਚਨ ਸਾਨੂੰ ਕਹਿੰਦਾ, ਅਸੀਂ ਉਹ ਸਾਰੇ ਕੰਮ ਕਰਨੇ ਆ ਜਿਸ ਕੰਮ ਲਈ ਪਰਮੇਸ਼ਰ ਦਾ ਵਚਨ ਸਾਨੂੰ ਕੀ ਆ ਪ੍ਰੇਰਿਤ ਕਰਦਾ, ਪਰਮੇਸ਼ਰ ਦਾ ਵਚਨ ਸਾਨੂੰ ਕਰਨ ਲਈ ਕਹਿੰਦਾ ਏ, ਅਸੀਂ ਉਹ ਵਾਲੇ ਹੀ ਕੰਮ ਕਰਨੇ ਆ। ਜਦੋਂ ਪਰਮੇਸ਼ਰ ਤੁਹਾਨੂੰ ਕੋਈ ਕੰਮ ਕਰਨ ਲਈ ਆਗਿਆ ਦਿੰਦੇ ਨੇ ਤਾਂ ਤੁਸੀਂ ਬੇਝਿਜਕ ਹੋ ਕੇ ਉਹ ਕੰਮ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਉਹਦੀਆਂ ਗੱਲਾਂ ਮੰਨਣੀਆਂ ਸ਼ੁਰੂ ਕਰੋਗੇ, ਉਹਦੇ ਦਿੱਤੇ ਹੋਏ ਰਾਹਾਂ 'ਤੇ ਤੁਰੋਗੇ, ਉਹ ਜਿਹੜੇ ਕੰਮ ਕਰਨ ਨੂੰ ਤੁਹਾਨੂੰ ਕਹਿੰਦੇ ਨੇ ਉਹ ਕਰੋਗੇ, ਤਾਂ ਜਦੋਂ ਤੁਸੀਂ ਉਹਦੇ ਵਿੱਚ ਪਹੁੰਚੋਗੇ ਤਾਂ ਤੁਸੀਂ ਦੇਖੋਗੇ ਕਿ ਪਰਮੇਸ਼ਰ ਦੀ ਕਿਰਪਾ ਤੁਹਾਡੇ ਉੱਤੇ ਹੋ ਚੁੱਕੀ ਆ। ਤੁਹਾਡੇ ਘਰਾਂ ਪਰਿਵਾਰਾਂ ਨੂੰ ਕੀ ਆ ਪ੍ਰਭੂ ਜੀ ਬਲੈਸ ਕਰਨਗੇ, ਪ੍ਰਭੂ ਜੀ ਤੁਹਾਡੇ ਬਿਜ਼ਨਸ ਨੂੰ, ਕੰਮਾਂ ਕਾਰਾਂ ਨੂੰ ਕੀ ਆ ਬਲੈਸ ਕਰਨਗੇ। ਅੱਜ ਇੱਕ ਬਹੁਤ ਵੱਡੀ ਆਸ਼ੀਸ਼ ਤੇ ਬਰਕਤ ਤੁਹਾਡੇ ਉੱਤੇ ਕੀ ਆ ਉਤਰ ਰਹੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਪਰਮੇਸ਼ਰ ਨੇ ਜੋ ਭਲਾਈ ਸਾਡੇ ਲਈ ਕੀਤੀ ਆ, ਇਸ ਜਗ੍ਹਾ ਤੇ ਸਾਨੂੰ ਲੈ ਕੇ ਆਏ ਨੇ, ਸਾਨੂੰ ਆਪਣੇ ਨਾਲ ਮਿਲਾਇਆ, ਸਾਨੂੰ ਪਿਤਾ ਪਰਮੇਸ਼ਰ ਨਾਲ ਮਿਲਾਇਆ, ਸਾਨੂੰ ਆਪਣੇ ਅਭਿਸ਼ੇਕ ਦੇ ਕੋਲ ਪਰਮੇਸ਼ਰ ਸਾਨੂੰ ਲੈ ਕੇ ਆਏ ਨੇ, ਸਾਨੂੰ ਧਰਤੀ ਦੇ ਦੂਸਰੇ ਲੋਕਾਂ ਤੋਂ ਵੱਖਰਾ ਕੀਤਾ ਤੇ ਸਾਨੂੰ ਆਪਣੇ ਧੀਆਂ ਪੁੱਤਰ ਹੋਣ ਦਾ ਮਾਣ ਦਿੱਤਾ। ਤੇ ਹੁਣ ਸਾਡਾ ਕੰਮ ਆ ਅਸੀਂ ਪ੍ਰਭੂ ਦੀ ਆਗਿਆ ਦੇ ਵਿੱਚ ਚੱਲਣਾ, ਉਹਦੇ ਹੁਕਮਾਂ ਨੂੰ ਮੰਨਣਾ, ਉਹਦੇ ਕਾਨੂੰਨਾਂ ਨੂੰ ਕੀ ਆ ਫੋਲੋ ਕਰਨਾ, ਉਹਦੀ ਵਡਿਆਈ ਕਰਨਾ, ਉਹਦੀ ਆਰਾਧਨਾ ਕਰਨਾ, ਕਿਉਂਕਿ ਉਹਨੇ ਤਾਂ ਆਪਣਾ ਕੰਮ ਕਰ ਦਿੱਤਾ ਤੇ ਹੁਣ ਸਾਡੀ ਵਾਰੀ ਆ ਕਿ ਅਸੀਂ ਉਹ ਗੀਤਾਂ ਦੇ ਰਾਹੀਂ, ਅਸੀਂ ਵਚਨਾਂ ਦੇ ਰਾਹੀਂ, ਅਸੀਂ ਕੰਮਾਂ ਦੇ ਰਾਹੀਂ ਪਰਮੇਸ਼ਰ ਨੂੰ ਕੀ ਆ ਧੰਨਵਾਦ ਦੇਈਏ। ਪਰਮੇਸ਼ਰ ਨੇ ਸਾਡੀ ਰਚਨਾ ਕੀਤੀ ਆ ਤੇ ਆਪਣੇ ਸ਼ਬਦ ਨੂੰ ਸਾਡੇ ਨਾਲ ਬਹਾਲ ਕੀਤਾ ਤੇ ਅਸੀਂ ਇਸ ਸੱਚਾਈ ਨੂੰ ਮੰਨਦੇ ਹਾਂ ਕਿ ਅਸੀਂ ਉਹਦੇ ਲੋਕ ਹਾਂ, ਅਸੀਂ ਉਹਦੇ ਕੀ ਆ ਧੀਆਂ ਪੁੱਤਰ ਹਾਂ, ਅਸੀਂ ਉਹਨਾਂ ਦੇ ਕੀ ਆ ਭੈਣ ਭਰਾ ਵਾਂ ਅਤੇ ਉਹ ਸਾਡਾ ਆਗੂ ਹੈ। ਆਮੀਨ। ਬਹੁਤ ਸਾਰੇ ਲੋਕ ਪਰਮੇਸ਼ਰ ਦੇ ਕੋਲ ਆ ਕੇ ਵੀ ਆਪਣਾ ਜਿਹੜਾ ਵਿਸ਼ਵਾਸ ਆ ਉਹ ਬਣਾ ਨਹੀਂ ਪਾਉਂਦੇ, ਉਹ ਵਿਸ਼ਵਾਸ ਵਿੱਚ ਕੱਚੇ ਆ, ਉਹਨਾਂ ਦਾ ਵਿਸ਼ਵਾਸ ਡੋਲਦਾ ਰਹਿੰਦਾ। ਜਿਹੜੇ ਵਿਸ਼ਵਾਸ ਕਰਨਗੇ ਕਿ ਯਿਸੂ ਮਸੀਹ ਹੀ ਪਰਮੇਸ਼ਰ ਦੇ ਪੁੱਤਰ ਨੇ ਤੇ ਉਹ ਸਾਡੇ ਦੁੱਖਾਂ ਦੇ ਲਈ ਕੀ ਆ ਮਰੇ ਨੇ, ਸਾਡੇ ਦੁੱਖਾਂ ਦੇ ਵਿੱਚ ਕੀ ਆ ਸਾਂਝੀਵਾਲ ਨੇ, ਸਾਡੇ ਦੁੱਖਾਂ ਦੇ ਲਈ ਕੀ ਆ ਮੁਕਤੀਦਾਤਾ ਨੇ, ਤਾਂ ਬਹੁਤ ਹੀ ਜਲਦੀ ਤੁਸੀਂ ਆਜ਼ਾਦੀ ਨੂੰ ਵੇਖੋਗੇ, ਬਹੁਤ ਹੀ ਜਲਦੀ ਤੁਸੀਂ ਨਿਜਾਤ ਦੇਖੋਗੇ, ਆਪਣੀ ਜ਼ਿੰਦਗੀਆਂ ਨੂੰ ਕੀ ਆ ਬਦਲਦਾ ਦੇਖੋਗੇ। ਜਿੰਨੀ ਜਲਦੀ ਤੁਸੀਂ ਪਰਮੇਸ਼ਰ ਦੀ ਆਗਿਆ ਨੂੰ ਆਪਣੇ ਉੱਪਰ ਅਪਲਾਈ ਕਰੋਗੇ, ਪ੍ਰਭੂ ਦੇ ਵਚਨਾਂ ਨੂੰ ਆਪਣੇ ਦਿਮਾਗ ਵਿੱਚ ਰੱਖ ਕੇ ਉਹਨਾਂ ਦੀ ਮਰਜ਼ੀ ਨੂੰ ਪੂਰਾ ਕਰੋਗੇ, ਓਨੀ ਹੀ ਜਲਦੀ ਪ੍ਰਭੂ ਦੇ ਅਭਿਸ਼ੇਕ ਨੂੰ ਤੁਸੀਂ ਆਪਣੇ ਉੱਪਰ ਕੀ ਆ ਮਹਿਸੂਸ ਕਰੋਗੇ, ਓਨੀ ਹੀ ਜਲਦੀ ਉਸ ਅਭਿਸ਼ੇਕ ਨੂੰ ਆਪਣੇ ਬੱਚਿਆਂ ਦੇ ਉੱਪਰ ਵੇਖੋਗੇ, ਉਹੀ ਉਹਨਾਂ ਦੇ ਅਭਿਸ਼ੇਕ ਨੂੰ ਆਪਣੇ ਘਰਾਂ ਪਰਿਵਾਰਾਂ ਦੇ ਉੱਤੇ ਦੇਖੋਗੇ, ਆਪਣੇ ਕੰਮਾਂ ਕਾਰਾਂ ਦੇ ਉੱਤੇ ਦੇਖੋਗੇ। ਜਿਹੜਾ ਅਭਿਸ਼ੇਕ ਹੈ ਪ੍ਰਭੂ ਦਾ, ਉਹ ਤੁਹਾਡੇ ਸਾਰੇ ਕੰਮਾਂ ਨੂੰ, ਸਾਰੇ ਕਾਸੇ ਨੂੰ ਬਦਲਣਾ ਕੀ ਆ ਸ਼ੁਰੂ ਕਰ ਦੇਵੇਗਾ। ਅੱਜ ਤੋਂ ਹੀ ਤੁਹਾਡਾ ਚਿਹਰਾ, ਮੋਹਰਾਂ ਬਦਲੀ ਹੋਣਾ ਸ਼ੁਰੂ ਹੋ ਜਾਣਗੀਆਂ, ਭਾਵ ਕਿ ਤੁਹਾਡੀਆਂ ਆਦਤਾਂ ਤੁਹਾਡੇ ਪਾਪ ਨੇ, ਤੁਹਾਡੇ ਪਾਪ ਭਰੀ ਜਿਹੜੀ ਜ਼ਿੰਦਗੀ ਆ, ਠੀਕ ਆ, ਜਿਹੜੇ ਲੋਕ ਤੁਹਾਨੂੰ ਤਾਨੇ ਮਿਹਣੇ ਮਾਰਦੇ ਨੇ ਵੀ ਤੁਸੀਂ ਇੱਦਾਂ ਦੇ ਹੋ, ਤੁਸੀਂ ਉੱਦਾਂ ਦੇ ਆ, ਕੀ ਤੁਸੀਂ ਅੱਜ ਤੋਂ ਹੀ ਆ ਜਿਹੜਾ ਤੁਹਾਡਾ ਜੀਵਨ ਆ ਉਹ ਕੀ ਆ ਬਦਲਣਾ ਸ਼ੁਰੂ ਹੋ ਜਾਵੇਗਾ। ਤੁਸੀਂ ਦੇਖੋਗੇ ਕਿ ਪਰਮੇਸ਼ਰ ਦੀ ਆਸ਼ੀਸ਼ ਤੁਹਾਨੂੰ ਕਿਵੇਂ ਸਥਿਰ ਰੱਖ, ਤੁਸੀਂ ਦੇਖੋਗੇ ਕਿ ਪਰਮੇਸ਼ਰ ਦਾ ਜਿਹੜਾ ਮਸਹ ਵਾ ਤੁਹਾਡੇ ਅੰਦਰ ਕਿਹੋ ਜਿਹੀ ਤਾਕਤ ਨੂੰ ਭਰ ਦੇਵੇਗਾ। ਕੀ ਤੁਸੀਂ ਚਾਹੁੰਦੇ ਹੋ ਕਿ ਅੱਜ ਤੁਸੀਂ ਪਰਮੇਸ਼ਰ ਦੇ ਵਿੱਚ ਪੂਰੀ ਤਰ੍ਹਾਂ ਦ੍ਰਿੜ ਹੋ ਕੇ ਚੱਲੋ? ਤਾਂ ਬਾਣੀ ਕਹਿੰਦੀ ਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਹਵਾ ਦੇ ਬੁੱਲੇ ਨਾਲ ਡੋਲਦੇ ਫਿਰਦੇ ਨੇ, ਪਰ ਪਰਮੇਸ਼ਰ ਤੁਹਾਨੂੰ ਸਥਿਰ ਰੱਖਣਾ ਚਾਹੁੰਦੇ ਆ। ਪਰਮੇਸ਼ਰ ਤੁਹਾਨੂੰ ਕੀ ਆ ਮਜ਼ਬੂਤੀ ਨਾਲ ਚੱਲਣਾ ਸਿਖਾਉਣਾ ਚਾਹੁੰਦੇ ਆ। ਆਨੰਦ ਹੋ ਕੇ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰੋ। ਇਹ ਸੋਚਣਾ ਬੰਦ ਕਰ ਦਿਓ ਕਿ ਤੁਹਾਨੂੰ ਕੋਈ ਕੀ ਕਹਿੰਦਾ ਕਿ ਇਹਨੇ ਧਰਮ ਬਦਲੀ ਕਰ ਲਿਆ, ਇਹਨੇ ਯਿਸੂ ਮਸੀਹ ਨੂੰ ਛੱਡਤਾ, ਇਹਨਾਂ ਨੇ ਰੀਤੀ ਰਿਵਾਜਾਂ ਨੂੰ ਕੀ ਆ ਦੁਨੀਆ ਦਿਆਂ ਨੂੰ ਫੋਲੋ ਕਰਨਾ ਛੱਡਤਾ। ਇਹ ਸਭ ਸੋਚਣਾ ਕੀ ਆ ਤੁਸੀਂ ਬੰਦ ਕਰ ਦਿਓ, ਬਲਕਿ ਇਹ ਸੋਚਣਾ ਸ਼ੁਰੂ ਕਰੋ ਅਸੀਂ ਜਿਉਂਦੇ ਪਿਤਾ ਕੋਲ ਆਏ ਹਾਂ, ਅਸੀਂ ਜਿਉਂਦੇ ਪਰਮੇਸ਼ਰ ਦੀ ਔਲਾਦ ਹਾਂ, ਅਸੀਂ ਜਿਉਂਦੇ ਪਰਮੇਸ਼ਰ ਦੇ ਕੀ ਆ ਬੱਚੇ ਹਾਂ, ਜਿਹੜਾ ਸਾਡੇ ਦੁੱਖਾਂ ਨੂੰ ਕੀ ਆ ਸਹਾਰ ਨਹੀਂ ਸਕਦਾ, ਸਾਨੂੰ ਦੁੱਖਾਂ ਦੇ ਵਿੱਚ ਦੇਖ ਨਹੀਂ ਸਕਦਾ, ਅਤੇ ਜਿਹਦਾ ਹੱਥ ਇੰਨਾ ਵੱਡਾ ਕਿ ਸਾਡੇ ਤੱਕ ਪਹੁੰਚ ਜਾਂਦਾ ਜਦੋਂ ਅਸੀਂ ਕੀ ਆ ਔਖੀ ਘੜੀ ਦੇ ਵਿੱਚ ਹੁੰਦੇ ਹਾਂ। ਆਮੀਨ। ਕੀ ਅੱਜ ਯਹੋਵਾ ਨੂੰ ਪਤਾ ਨਹੀਂ ਕਿ ਤੁਸੀਂ ਦੁੱਖ ਦੇ ਵਿੱਚੋਂ? ਕਿਉਂ ਉਹਨੇ ਕਿਹਾ ਆਨੰਦ ਦੇ ਵਿੱਚ ਹੋ ਕੇ ਯਹੋਵਾ ਦੀ ਉਪਾਸਨਾ ਕਰੋ? ਜਿਹੜੇ ਲੋਕ ਦੁੱਖਾਂ ਦੇ ਵਿੱਚ ਹਨ ਉਹ ਲੋਕ ਕਿਸ ਤਰ੍ਹਾਂ ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰਨਗੇ? ਧਿਆਨ ਦਿਓ, ਇਸ ਵਚਨ ਨੂੰ ਸਮਝਣ ਦੀ ਲੋੜ ਆ, ਕਿਉਂਕਿ ਪ੍ਰਭੂ ਦਾ ਵਚਨ ਇਸ ਤਰ੍ਹਾਂ ਕਹਿੰਦਾ ਕਿ ਤੁਸੀਂ ਆਨੰਦ ਦੇ ਨਾਲ ਭਰ ਕੇ ਪਰਮੇਸ਼ਰ ਦੀ ਉਪਾਸਨਾ ਕਰੋ। ਮੇਰੇ ਕੋਲ ਇੱਕ ਹੋਰ ਆਇਤ ਆ, ਇਸ ਆਇਤ ਨੂੰ ਅਸੀਂ ਉਸ ਦੇ ਨਾਲ ਜੋੜਦੇ ਹਾਂ, ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਵਚਨ ਨੂੰ ਕਦੇ ਨਹੀਂ ਭੁੱਲੋਗੇ। ਹਾਲੇਲੂਇਆ। ਯਹੋਵਾ ਪਰਮੇਸ਼ਰ ਕਹਿੰਦੇ ਨੇ, ਭਾਵੇਂ ਤੁਸੀਂ ਕਿਹੋ ਜਿਹੀ ਵੀ ਸਥਿਤੀ 'ਚ ਹੋਵੋ, ਭਾਵੇਂ ਤੁਸੀਂ ਸੁੱਖ ਦੇ ਵਿੱਚ ਹੋ, ਭਾਵੇਂ ਤੁਸੀਂ ਖੁਸ਼ੀ ਦੇ ਵਿੱਚ ਹੋ, ਭਾਵੇਂ ਤੁਸੀਂ ਦੁੱਖ 'ਚ ਹੋ, ਭਾਵੇਂ ਤੁਹਾਨੂੰ ਕਿੰਨੀਆਂ ਹੀ ਪਰੇਸ਼ਾਨੀਆਂ ਨੇ ਘੇਰਿਆ ਹੋਇਆ, ਕਿੰਨੀਆਂ ਹੀ ਬਿਮਾਰੀਆਂ ਨੇ ਘੇਰਿਆ ਹੋਇਆ, ਫਿਰ ਵੀ ਤੁਹਾਨੂੰ ਚਾਹੀਦਾ ਕਿ ਤੁਸੀਂ ਆਪਣੇ ਜਿਉਂਦੇ ਪਰਮੇਸ਼ਰ ਨੂੰ ਯਾਦ ਰੱਖੋ, ਪਰਮੇਸ਼ਰ ਦੀ ਆਰਾਧਨਾ ਕਰੋ। ਸੰਤ ਪੌਲਸ ਕਹਿੰਦੇ ਆ ਕਿ ਸਾਨੂੰ ਹਰ ਵੇਲੇ, ਹਰ ਵੇਲੇ, ਹਰ ਦਿਨ, ਹਰ ਇੱਕ ਸੈਕਿੰਡ ਯਹੋਵਾ ਨੂੰ ਕੀ ਆ ਧੰਨਵਾਦ ਦੀਆਂ ਭੇਟਾਂ ਚੜ੍ਹਾਉਂਦੇ ਰਹਿਣਾ ਚਾਹੀਦਾ। ਉਹਦੇ ਗੀਤ ਗਾ ਕੇ, ਉਹਦੇ ਵਚਨਾਂ 'ਤੇ ਚੱਲ ਕੇ ਕੀ ਆ ਪ੍ਰਭੂ ਨੂੰ ਕੀ ਆ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜ੍ਹਾਉਂਦੇ ਰਹਿਣਾ ਚਾਹੀਦਾ ਏ। ਇਹੀ ਇੱਕ ਕੀ ਆ ਮਸੀਹੀ ਜੀਵਨ, ਇਹ ਇੱਕ ਆਤਮਿਕ ਜੀਵਨ ਦੇ ਲਈ ਕੀ ਆ ਇੱਕ ਬਹੁਤ ਵੱਡਾ ਵਰਦਾਨ ਆ। ਪਰਮੇਸ਼ਰ ਨੂੰ ਜਿਹੜੀ ਅਸੀਂ ਭੇਟ ਚੜ੍ਹਾਉਣੀ ਆ ਨਾ, ਇਹ ਸਾਡੇ ਸਵਰਗ ਰਾਜ ਦੇ ਲਈ ਇੱਕ ਬਹੁਤ ਵੱਡਾ ਫਲ ਆ ਸਾਡੇ। ਉਸ ਦੀ ਉਪਾਸਨਾ ਵਿੱਚ ਲੱਗੇ ਰਹੋ, ਉਸ ਦੀ ਆਰਾਧਨਾ ਵਿੱਚ ਲੱਗੇ ਰਹੋ, ਹਰ ਸਮੇਂ ਉਹਦੀ ਕੀ ਆ ਵਡਿਆਈ ਕਰਦੇ ਰਹੋ। ਤਾਂ ਹੀ ਆਪਾਂ ਮਸੀਹੀ ਜੀਵਨ ਦੇ ਵਿੱਚ, ਆਪਣੇ ਆਤਮਿਕ ਜੀਵਨ ਦੇ ਵਿੱਚ ਅਤੇ ਸਵਰਗ ਦੇ ਵਿੱਚ ਕੀ ਹੈ ਇੱਕ ਚੰਗੇ ਫਲ ਦੇ ਅਧਿਕਾਰੀ ਹੋਵਾਂਗੇ। ਹਾਲੇਲੂਇਆ, ਆਮੇਨ।